ਚਰਖੀ ਚਰਿੰਜਣਾ ਚ ਬਹਿਣੋਂ ਹਟ ਗਈ, ਹਾਰ ਤੇ ਸ਼ਿੰਗਾਰ ਲਾ ਕੇ ਬਹਿਣੋਂ ਹਟ ਗਈ। ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜੇ, ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜੇ, ਬਿਨਾਂ ਕੰਮ ਤੋਂ ਫਿਰੇ ਐਵੇਂ ਲਾਉਂਦਾ ਨੀ ਡੁੱਬ ਜਾਣੀ ਦਾ, ਚੁੰਮ ਕੇ ਰੁਮਾਲ ਫੜਾਉਂਦਾ ਨੀ ਡੁੱਬ ਜਾਣੀ ਦਾ।
ਆਹ
ਨੀ ਤੇਰਿਆਂ ਦੁੱਖਾਂ 'ਚ ਜਾ ਮੈਂ ਵੈਲੀ ਬਣਦਾ, ਛਾਨਣੀ 'ਚ ਦੇਖ ਲੈ ਸਰੀਰ ਛਣਦਾ। ਨੀ ਤੇਰਿਆਂ ਦੁੱਖਾਂ 'ਚ ਜਾ ਮੈਂ ਵੈਲੀ ਬਣਦਾ, ਛਾਨਣੀ 'ਚ ਦੇਖ ਲੈ ਸਰੀਰ ਛਣਦਾ। ਸੁਲਫਾ ਸ਼ਰਾਬ ਫੀਮ ਰਚ ਗਈ ਹੱਡਾਂ 'ਚ, ਸੁਲਫਾ ਸ਼ਰਾਬ ਫੀਮ ਰਚ ਗਈ ਹੱਡਾਂ 'ਚ, ਰੋਗ ਡੋਡਿਆਂ ਦਾ ਪੈੜਾ ਆਪਾ ਲਾ ਲਿਆ ਨੀ ਸਾਲੇ ਨਸ਼ਿਆਂ ਨੇ, ਹਾਏ ਗੁੰਦਵਾ ਸਰੀਰ ਸਾਰਾ ਖਾ ਲਿਆ ਨੀ ਸਾਲੇ ਨਸ਼ਿਆਂ ਨੇ।
ਕਿੱਲੇ ਦੀ ਦਿਹਾੜੀ ਤਾਂ ਆਪਾਂ ਮਜ਼ਦੂਰੀ ਕਰਦੇ ਹਾਂ ਆਪਾਂ।
ਕੰਮ ਕਾਹਦਾ ਕਰਦੇ ਹੋ? ਅੱਛਾ ਜੀ, ਤੇ ਕੀ ਅਹ, ਜਿਹੜਾ ਹੈ, ਸੁਪਨਾ ਕੀ ਹੈ, ਕਿੱਥੋਂ ਤੱਕ ਪਹੁੰਚਣਾ ਹੈ, ਕੀ ਬਣਨਾ ਹੈ?
ਹੂੰ। ਉਹ ਤੇ ਪਰਮਾਤਮਾ ਦੇ ਹੱਥ ਵੱਸ ਹੁੰਦਾ ਕਿਸੇ ਨੂੰ, ਅਜੇ ਤੱਕ ਤਾਂ ਆਪਾਂ ਇੱਦਾਂ ਗਾਉਂਦੇ ਗਾਉਂਦੇ ਰਹੀਦਾ।
ਮ- ਮ- ਮੈਂ ਚਾਹਾਂਗਾ ਜੀ ਇੱਕ ਗੀਤ ਪਿਆਰਾ ਜਿਹਾ ਹੋਰ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ ਜੀ।
ਉਹ ਹੂੰ ਤੇ
ਹੋ ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਹਾ ਦੂਜਾ ਕੰਮ ਬੋਤਲਾਂ ਦੇ ਡੱਕ ਪੱਟਣੇ, ਹੋ ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਹੀ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਹਾਏ ਦਰ ਤੇ ਬਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ।
ਆਹ ਆਹ ਅ, ਕਰ ਜੀ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਘਰ ਦੇ ਹਾਲਾਤਾਂ ਬਾਰੇ ਵੀ ਤੁਸੀਂ ਦੱਸਿਆ ਹੈ, ਤਾਂ ਕੀ ਕਹਿਣਾ ਚਾਹੋਗੇ ਕਿ ਕਿਹੜਾ ਕਲਾਕਾਰ ਹੈ ਜਿਹਨੂੰ ਤੁਸੀਂ ਸਭ ਤੋਂ ਜ਼ਿਆਦਾ ਪਸੰਦ ਕਰਦੇ? ਕੋਈ ਇੱਕ ਦੋ ਕਲਾਕਾਰਾਂ ਦੇ ਨਾਮ ਦੱਸ ਸਕਦੇ?
ਜੀ ਮੈਂ ਜ਼ਿਆਦਾ ਪਸੰਦ ਮੇਰਾ ਤੇ ਅਮਰ ਸਿੰਘ ਚਮਕੀਲਾ, ਇਹਨਾਂ ਨੂੰ ਮੈਂ ਪਸੰਦ ਕਰਦਾ, ਇਹਨਾਂ ਦੇ ਮੈਂ ਜ਼ਿਆਦਾ ਗੀਤ ਗਾਉਣਾ ਵੀ ਉਹਨਾਂ ਸੁਣਦਾ ਵੀ ਉਹਨਾਂ, ਠੀਕ ਹੈ।
ਜੀ। ਅੱਛਾ ਜੀ,
ਅਤੇ ਬਾਕੀ ਕੀ ਕਲਾਕਾਰ ਆਪਾਂ ਨੂੰ ਸਾਰੇ ਹੀ ਸਿੰਗਰ ਸਾਰੇ ਹੀ ਪਿਆਰੇ ਆ ਆਪਾਂ ਨੂੰ, ਠੀਕ ਹੈ।
ਜੀ
ਆਪੋ ਆਪਣੀ ਅਦਾਕਾਰਾ ਕਰਦੇ ਆ, ਪੂਰੀਆਂ ਪੂਰੀਆਂ ਕਰਦੇ ਆ।
ਆਵਾਜ਼ਾਂ ਤੁਸੀਂ ਕੱਢ ਲੈਂਦੇ ਹੋ।
ਉਹ ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਨਾਲ ਅੰਦਰ ਵੜ ਗਈ, ਤੀਜੇ ਲਲਕਾਰੇ ਨਾਲ ਨੌ ਮੇਰਾ ਲੈ ਕੇ ਸਿੱਧਾ ਆਣ ਕੇ ਦਰਾਂ ਦੇ ਵਿੱਚ ਵੱਜਿਆ ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ।
ਆਹ ਸਤਿ ਸ਼੍ਰੀ ਅਕਾਲ ਦੋਸਤੋ, Punjab Aab Tak ਤੁਸੀਂ ਦੇਖ ਰਹੇ ਹੋ। ਕਾਰਜ ਚਮਕੀਲਾ ਇਸ ਵੇਲੇ ਮੇਰੇ ਨਾਲ ਹੈ। ਦੋਸਤੋ, ਮੈਂ ਇਸ ਵੇਲੇ ਪਿੰਡ ਸਭਰਾਂ ਦੇ ਵਿੱਚ ਹੈ। ਘਰ ਦੀ ਗਰੀਬੀ ਨਾ ਦੇਖਿਓ, ਆਵਾਜ਼ ਦੀ ਅਮੀਰੀ ਸੁਣਿਓ। ਜੀ ਹਾਂ, ਮੇਰੇ ਨਾਲ ਮੌਜੂਦ ਨੇ, ਬਹੁਤਾ ਸਮਾਂ ਵੀ ਨਹੀਂ ਹੈ ਵੀਰ ਦੇ ਕੋਲੋਂ, ਅਤੇ ਬੇਸ਼ੱਕ ਮਜ਼ਦੂਰੀ ਕਰਦਾ ਹੈ, ਪਰ ਆਵਾਜ਼ ਸੁਣੋਗੇ ਤਾਂ ਤੁਸੀਂ ਦੰਗ ਰਹਿ ਜਾਓਗੇ। ਮੈਂ ਚਾਹਾਂਗਾ ਗੱਲਾਂ ਬਾਤਾਂ ਚਮਕੀਲਾ ਜੀ ਆਪਾਂ ਬਾਅਦ ਚ ਕਰਨੀਆਂ, ਪਹਿਲਾਂ ਸਾਡੇ ਜਿੰਨੇ ਵੀ ਦਰਸ਼ਕ ਜੁੜੇ ਉਹਨਾਂ ਨੂੰ ਕੋਈ ਗੀਤ ਸੁਣਾ ਦਿਓ।
ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਮੇਰੇ ਵੱਲੋਂ।
ਜੀ
ਜੀਂਦੇ ਵਸਦੇ ਰਹੋ, ਮਹਾਰਾਜ ਤੁਹਾਡਾ ਭਲਾ ਕਰੇ, ਤੁਹਾਡਿਆਂ ਪੈਰਾਂ ਪਿੱਛੇ ਸਾਡਾ ਵੀ ਗਰੀਬਾਂ ਦਾ ਨੀਚਾਂ ਦਾ ਭਲਾ ਕਰੇ।
ਜੀ, ਆਉਣ ਦਿਓ ਜੀ।
ਉਹ ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਨਾਲ ਅੰਦਰ ਵੜ ਗਈ, ਤੀਜੇ ਲਲਕਾਰੇ ਨਾਲ ਨੌ ਮੇਰਾ ਲੈ ਕੇ ਸਿੱਧਾ ਆਣ ਕੇ ਦਰਾਂ ਦੇ ਵਿੱਚ ਵੱਜਿਆ।
ਆਹ
ਨੀ ਪੱਟੂ ਫਿਰਦਾ ਫਿਰਦਾ ਸ਼ਰਾਬ ਨਾਲ ਰੱਜਿਆ, ਨੀ ਪੱਟੂ ਫਿਰਦਾ।
ਹੋ ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਹਾ ਦੂਜਾ ਕੰਮ ਬੋਤਲਾਂ ਦੇ ਡੱਕ ਪੱਟਣੇ, ਹੋ ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਹੀ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਹੈ ਦਰ ਤੇ ਬਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ।
ਆਹ ਆਹ
ਚਰਖੀ ਚਰਿੰਜਣਾ ਚੋਂ ਡਹਿਣੋਂ ਹਟ ਗਈ, ਹਾਰ ਤੇ ਸ਼ਿੰਗਾਰ ਲਾ ਕੇ ਬਹਿਣੋਂ ਹਟ ਗਈ। ਚਰਖੀ ਚਰਿੰਜਣਾ ਚੋਂ ਬਹਿਣੋਂ ਹਟ ਗਈ, ਹਾਰ ਤੇ ਸ਼ਿੰਗਾਰ ਲਾ ਕੇ ਬਹਿਣੋਂ ਹਟ ਗਈ। ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜੇ, ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜੇ, ਬਿਨਾਂ ਕੰਮ ਤੋਂ ਫਿਰੇ ਐਵੇਂ ਲਾਉਂਦਾ ਨੀ ਡੁੱਬ ਜਾਣੀ ਦਾ, ਚੁੰਮ ਕੇ ਰੁਮਾਲ ਫੜਾਉਂਦਾ ਨੀ ਡੁੱਬ ਜਾਣੀ ਦਾ।
ਆਹ,
ਨੀ ਤੇਰਿਆਂ ਦੁੱਖਾਂ 'ਚ ਜਾ ਮੈਂ ਵੈਲੀ ਬਣਦਾ, ਛਾਨਣੀ 'ਚ ਦੇਖ ਲੈ ਸਰੀਰ ਛਣਦਾ। ਨੀ ਤੇਰਿਆਂ ਦੁੱਖਾਂ 'ਚ ਜਾ ਮੈਂ ਵੈਲੀ ਬਣਦਾ, ਛਾਨਣੀ 'ਚ ਦੇਖ ਲੈ ਸਰੀਰ ਛਣਦਾ। ਸੁਲਫਾ ਸ਼ਰਾਬ ਫੀਮ ਰਚ ਗਈ ਹੱਡਾਂ 'ਚ, ਸੁਲਫਾ ਸ਼ਰਾਬ ਫੀਮ ਰਚ ਗਈ ਹੱਡਾਂ 'ਚ, ਰੋਗ ਡੋਡਿਆਂ ਦਾ ਪੈੜਾ ਆਪਾ ਲਾ ਲਿਆ ਨੀ ਸਾਲੇ ਨਸ਼ਿਆਂ ਨੇ, ਹਾਏ ਗੁੰਦਵਾ ਸਰੀਰ ਸਾਰਾ ਖਾ ਲਿਆ ਨੀ ਸਾਲੇ ਨਸ਼ਿਆਂ ਨੇ।
ਕਿਆ ਬਾਤ ਹੈ, ਬਹੁਤ ਪਿਆਰੀ ਆਵਾਜ਼ ਹੈ ਬਾਈ ਜੀ, ਬਹੁਤ ਪਿਆਰਾ ਅੰਦਾਜ਼ ਹੈ। ਥੋੜਾ ਜਿਹਾ ਆਪਣੇ ਬਾਰੇ ਦੱਸੋ, ਘਰ ਦੇ ਹਾਲਾਤਾਂ ਬਾਰੇ ਦੱਸੋ ਤੇ ਰੀਅਲ ਨਾਮ ਕੀ ਹੈ? ਵੈਸੇ ਕਾਰਜ ਚਮਕੀਲਾ ਨਾਮ ਕਿਵੇਂ ਪੈਂਦਾ ਹੈ?
ਹਾਂਜੀ, ਉਹ ਤੇ ਇੱਦਾਂ ਵੀਰ ਹੀ ਕਹਿ ਦਿੰਦੇ ਆ, ਬਾਕੀ ਮੇਰਾ ਨਾਂ ਕਾਰਜ ਸਿੰਘ ਹੈ।
ਜੀ ਜੀ।
ਹੂੰ ਕਾਰਜ ਗਿੱਲ ਮੇਰਾ ਨਾਮ ਆ। ਜਦੋਂ ਆਪਾਂ ਚਮਾ ਅਮਰ ਸਿੰਘ ਚਮਕੀਲੇ ਦੀ ਦਿਹਾੜੀ ਤਾਂ ਆਪਾਂ ਮਜ਼ਦੂਰੀ ਕਰਦੇ ਹਾਂ ਆਪਾਂ।
ਕੰਮ ਕਾਹਦਾ ਕਰਦੇ ਹੋ? ਅੱਛਾ ਜੀ।
ਹੂੰ
ਤੇ ਕੀ ਜਿਹੜਾ ਸੁਪਨਾ ਕੀ ਹੈ, ਕਿੱਥੋਂ ਤੱਕ ਪਹੁੰਚਣਾ ਹੈ, ਕੀ ਬਣਨਾ ਹੈ?
ਉਹ ਤਾਂ ਪਰਮਾਤਮਾ ਦੇ ਹੱਥ ਵੱਸ ਹੁੰਦਾ ਕਿਸੇ ਨੂੰ, ਅਜੇ ਤੱਕ ਤਾਂ ਆਪਾਂ ਇੱਦਾਂ ਗਾਉਂਦੇ ਗਾਉਂਦੇ ਰਹੀਦਾ ਉਹ।
ਮੈਂ ਚਾਹਾਂਗਾ ਜੀ ਇੱਕ ਗੀਤ ਪਿਆਰਾ ਜਿਹਾ ਹੋਰ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ ਜੀ।
ਹੂੰ ਅਤੇ ਚਲੋ ਤੁਹਾਨੂੰ ਰੱਖੜੀ ਸੁਣਾ ਦਈਏ।
ਸੁਣਾ ਦਿਓ, ਸੁਣਾ ਦਿਓ।
ਉਹ ਦਿਨ ਰੱਖੜੀ ਦਾ ਆਇਆ ਪਰ ਰੱਖੜੀ ਨਾ ਆਈ, ਉਹ ਮੇਰਾ ਦਿਲ ਘਬਰਾਇਆ ਸੁੰਨੀ ਵੇਖ ਕੇ ਕਲਾਈ, ਆ ਰਹੇ ਵਗਦਾ ਅੱਖਾਂ ਦੇ ਵਿੱਚੋਂ ਨੀ, ਆ ਵਿੱਚ ਪਾਰਾ ਦੇ ਸੱਸ ਹੁਣ ਬੈਠੀ ਏ ਨੀ ਭੈਣੇ ਰੋਵੇ ਰੱਖੜੀ ਦੇ ਦਿਨ ਤੇਰਾ ਵੀਰ।
ਆਹ, ਕਿਆ ਬਾਤ ਹੈ, ਆਹ ਕਿਆ ਬਾਤ ਹੈ ਜੀ,
ਵਿੱਚ ਪਾਰਾ ਦੇ ਸੱਸ ਹੁਣ ਬੈਠੀ ਏ ਨੀ ਭੈਣੇ ਰੋਵੇ ਰੱਖੜੀ ਦੇ ਦਿਨ ਤੇਰਾ ਵੀਰ। ਉਹ ਤੀ ਸੂਟਾਂ ਪਿੱਛੇ ਮੇਰੇ ਨਾਲ ਲੜਦੀ ਹੁੰਦੀ ਸਾ, ਸੂਟ ਤੇਰੇ ਲਈ ਲਿਆ ਕੇ ਨਵਾਂ ਰੱਖਿਆ।
ਕਿਆ ਬਾਤ ਹੈ,
ਕੱਲੀ ਕੱਲੀ ਭੈਣ ਕੋਈ ਦੂਰ ਨਾ ਵਿਆਵੇ, ਮੈਂ ਤਾਂ ਕਰਕੇ ਉਡੀਕਾਂ ਹੋਰ ਥੱਕਿਆ। ਨੀ ਯਾਦ ਤੇਰੀ ਆਈ ਮੇਰਾ ਡੋਲ ਗਿਆ ਦਿਲ, ਯਾਦ ਤੇਰੀ ਆਈ ਮੇਰਾ ਡੋਲ ਗਿਆ ਦਿਲ, ਆ ਘੁੰਮੀ ਅੱਖਾਂ ਮੂਹਰੇ ਤੇਰੀ ਤਸਵੀਰ। ਆ ਵਿੱਚ ਪਰਦੇਸਾਂ ਸੋਣ ਬੈਠੀ ਏ ਨੀ ਭੈਣੇ ਰੋਵੇ ਰੱਖੜੀ ਦੇ ਦਿਨ ਤੇਰਾ ਵੀਰ। ਆ ਵਿੱਚ ਪਰਦੇਸਾਂ ਸੋਣ ਬੈਠੀ ਏ ਨੀ ਭੈਣੇ ਰੋਵੇ ਰੱਖੜੀ ਦੇ ਦਿਨ ਤੇਰਾ ਵੀਰ। ਆ ਸਹੁਰਿਆਂ ਨੇ ਘੂਰਿਆ ਤਾਂ ਗੁੱਸਾ ਨਾ ਮਨਾਵੀਂ, ਗਿਲੇ ਸ਼ਿਕਵੇ ਹੁੰਦੇ ਆ ਘੜੀ ਪਲ ਦੇ। ਸਹੁਰਿਆਂ ਨੇ ਘੂਰਿਆ ਤਾਂ ਗੁੱਸਾ ਨਾ ਮਨਾਵੀਂ, ਗਿਲੇ ਸ਼ਿਕਵੇ ਹੁੰਦੇ ਨੇ ਘੜੀ ਪਲ ਦੇ। ਐਦੋਂ ਵੱਧ ਜੇ ਕੋਈ ਹੋਰ ਪੈ ਗਈ ਮਜਬੂਰੀ ਮੈਨੂੰ ਲਿਖ ਕੇ ਚਿੱਠੀ ਦੇ ਵਿੱਚ ਘੱਲ ਦੇ। ਪੰਡੋਰੀ ਵਾਲਾ ਛਿੰਦਾ ਰੁਕਦਾ ਨਾ ਇੱਕ ਪਲ, ਪੰਡੋਰੀ ਵਾਲਾ ਛਿੰਦਾ ਰੁਕਦਾ ਨਾ ਇੱਕ ਪਲ, ਆਹੂ ਗਿੱਲ ਵੀਰ ਨਦੀਆਂ ਨੂੰ ਚੀਰ।
ਕੀ ਬਾਤ ਹੈ,
ਆ ਵਿੱਚ ਪਰਦੇਸਾਂ ਸੋਣ ਬੈਠੀ ਏ ਨੀ ਭੈਣੇ ਰੋਵੇ ਰੱਖੜੀ ਦੇ ਦਿਨ ਤੇਰਾ ਵੀਰ। ਵਿੱਚ ਪਰਦੇਸਾਂ ਸੋਣ ਬੈਠੀ ਏ ਨੀ ਭੈਣੇ ਰੋਵੇ ਰੱਖੜੀ ਦੇ ਦਿਨ ਤੇਰਾ ਵੀਰ
ਕੀ ਬਾਤ ਹੈ ਜੀ।
ਨੀ।
ਕਰ ਜੀ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਘਰ ਦੇ ਹਾਲਾਤਾਂ ਬਾਰੇ ਵੀ ਤੁਸੀਂ ਦੱਸਿਆ ਹੈ, ਤਾਂ ਕੀ ਕਹਿਣਾ ਚਾਹੋਗੇ ਕਿ ਕਿਹੜਾ ਕਲਾਕਾਰ ਹੈ ਜਿਹਨੂੰ ਤੁਸੀਂ ਸਭ ਤੋਂ ਜ਼ਿਆਦਾ ਪਸੰਦ ਕਰਦੇ? ਕੋਈ ਇੱਕ ਦੋ ਕਲਾਕਾਰਾਂ ਦੇ ਨਾਮ ਦੱਸ ਸਕਦੇ?
ਜੀ ਮੈਂ ਜ਼ਿਆਦਾ ਪਸੰਦ ਮੇਰਾ ਤੇ ਅਮਰ ਸਿੰਘ ਚਮਕੀਲਾ, ਇਹਨਾਂ ਨੂੰ ਮੈਂ ਪਸੰਦ ਕਰਦਾ, ਇਹਨਾਂ ਦੇ ਮੈਂ ਜ਼ਿਆਦਾ ਗੀਤ ਗਾਉਣਾ ਵੀ ਹੁੰਦਾ, ਸੁਣਦਾ ਵੀ ਹੁੰਦਾ, ਠੀਕ ਹੈ।
ਜੀ। ਅੱਛਾ ਜੀ।
ਅਤੇ ਬਾਕੀ ਕੀ ਕਲਾਕਾਰ ਆਪਾਂ ਨੂੰ ਸਾਰੇ ਹੀ ਸਿੰਗਰ ਸਾਰੇ ਹੀ ਪਿਆਰੇ ਆ ਆਪਾਂ ਨੂੰ, ਠੀਕ ਹੈ।
ਹਾਂਜੀ ਜੀ।
ਆਪੋ ਆਪਣੀ ਅਦਾਕਾਰਾ ਕਰਦੇ ਆ, ਪੂਰੀਆਂ ਪੂਰੀਆਂ ਕਰਦੇ ਆ।
ਆਵਾਜ਼ਾਂ ਤੁਸੀਂ ਕੱਢ ਲੈਂਦੇ ਹੋ।
ਹਾਂਜੀ, ਆਵਾਜ਼ਾਂ ਆਪਾਂ ਕਰ ਲੈਂਦੇ ਹਾਂ
ਆਪਾਂ ਦੋ ਗੀਤ ਹੋਰ ਸੁਣਨੇ, ਅੰਤਰਾ ਸਥਾਈ ਅੰਤਰਾ। ਮੈਂ ਚਾਹਾਂਗਾ ਸਰਦੂਲ ਸਿਕੰਦਰ ਜੀ ਦਾ ਕੋਈ ਗੀਤ ਸੁਣਾ ਦਿਓਗੇ ਸਾਡੇ ਦਰਸ਼ਕਾਂ ਨੂੰ?
ਅਤੇ ਉਹਨਾਂ ਨੂੰ ਕਰਨ ਦੇ ਬਾਅਦ ਦੇ ਵਿੱਚ ਕਰਾਂਗੇ ਨਹੀਂ ਜੀ, ਉਹਦੇ ਉੱਤੇ ਸੁਣਾਵਾਂਗੇ, ਦੂਜੀ ਸੁਣਾ ਦਾਂਗੇ ਉਹ ਜਿਹੜੀ ਸੁਣਾ।
ਨਹੀਂ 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 ਸੁਣਾ ਸਕਦੇ ਹੋ ਜੀ? ਹਾਂਜੀ, ਚਲੋ ਚਮਕੀਲਾ ਜੀ ਦਾ, ਅਮਰ ਚਮਕੀਲਾ ਜੀ ਨੂੰ ਤੁਸੀਂ ਸੁਣਦੇ ਹੋ, ਮੈਂ ਚਾਹਾਂਗਾ ਉਹਨਾਂ ਦਾ ਗੀਤ ਜ਼ਰੂਰ ਸੁਣਾਇਓ ਜੀ।
ਅਮਰ ਸਿੰਘ ਚਮਕੀਲਾ ਜੀ ਉਹਨਾਂ ਦਾ ਡਿਊਟੀ ਕਿ ਸਿੰਗਲ ਹੀ ਮੈਂ ਸੋਲੋ ਕਰਦੇ ਹਾਂ ਆਪਾਂ।
ਜੀ, ਡਿਊਟ ਡਿਊਟ
ਅਮਰ ਸਿੰਘ ਚਮਕੀਲੇ ਸੋਹਣੀਆਂ ਗੱਲਾਂ ਉਹਨਾਂ ਦੇ ਲਿਖੀਆਂ ਅਤੇ ਉਹਦਾ
ਜੀ। ਫਿਰ ਇੱਕ ਸੋਲੋ ਤੇ ਇੱਕ ਡਿਊਟ ਸੁਣਾਉਣਾ ਜੀ।
ਉਹ ਖਾਂਦੇ ਪੀਂਦਿਆਂ ਨੂੰ ਵੇਖ ਕੇ ਨਾ ਸੜੀਏ, ਆੜ ਤੇ ਗਵਾਂਢ ਵੀ ਕਦੇ ਨਾ ਲੜੀਏ।
ਆਹ ਕੀ ਬਾਤ,
ਖਾਂਦੇ ਪੀਂਦਿਆਂ ਨੂੰ ਵੇਖ ਕੇ ਨਾ ਸੜੀਏ, ਆੜ ਤੇ ਗਵਾਂਢ ਵੀ ਕਦੇ ਨਾ ਲੜੀਏ। ਅਵੈਰੀ ਘਰੇ ਜਾ ਕੇ ਵੀ ਕਦੇ ਨਹੀਂ ਖਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ। ਹੋ ਕੰਨਿਆ ਕੁਵਾਰੀ ਨੂੰ ਨੀ ਗਾਲ ਕੱਢੀ ਦੀ, ਆਪਣੀ ਵਿਆਹੀ ਵੀ ਕਦੇ ਨਹੀਂ ਛੱਡੀ ਦੀ। ਕੰਨਿਆ ਕੁਵਾਰੀ ਨੂੰ ਨੀ ਗਾਲ ਕੱਢੀ ਦੀ, ਆਪਣੀ ਵਿਆਹੀ ਵੀ ਕਦੇ ਨਹੀਂ ਛੱਡੀ ਦੀ। ਇੱਕੋ ਜਿੰਨਾ ਦੁੱਖ ਮਾਪਿਆਂ ਨੂੰ ਜਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ।
ਕਿਆ ਬਾਤ ਹੈ, ਬਹੁਤ ਪਿਆਰੀ ਆਵਾਜ਼। ਕਾਰਜ ਜੀ, ਜਿੰਨੇ ਵੀ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਕੀ ਅਪੀਲ ਕਰਨੀ ਚਾਹੋਗੇ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ? ਕਿਹੋ ਜੀ ਤੁਹਾਡੀ ਹੈਲਪ ਹੋਣੀ ਚਾਹੀਦੀ ਹੈ?
ਹਾਂਜੀ, ਇਹੋ ਹੀ ਹੈ ਵੀ ਵੱਧ ਕੀਤਾ ਜਾਵੇ ਕਿ ਸਾਡਾ ਵੀਰ ਸਾਰੇ ਸਾਨੂੰ ਵੀ ਪਿਆਰ ਕਰਨ ਜਿਸ ਤਰ੍ਹਾਂ ਸਾਰਿਆਂ ਨੂੰ ਕਰਦੇ ਹਨ।
ਕਿਹੋ ਜੀ ਹੈਲਪ ਹੋਣੀ ਚਾਹੀਦੀ ਹੈ? ਜੀ।
ਇਹ ਜੇ ਪਰ ਪਰਮਾਤਮਾ ਚਾਹਵੇ ਤੇ ਕਰ ਦਿੰਦੇ, ਪਰ ਅਜੇ ਪਰਮਾਤਮਾ ਆਪਣੇ ਵੱਲ ਨਹੀਂ ਹੈ ਨਾ।
ਜੀ ਜੀ
ਚਲੋ ਨਹੀਂ, ਬਾਕੀ ਪਰਮਾਤਮਾ ਨੇ ਆਪਾਂ ਨੂੰ ਸਭ ਕੁਝ ਦਿੱਤਾ, ਚਲੋ ਘਰ ਵੀ ਦੇ ਦਿੱਤੇ ਸੁਣੋ ਮਾੜਾ ਹੈ ਨਾ, ਤੇ ਮਹਾਰਾਜ ਨੇ ਆਪਣੇ ਧੀਆਂ ਪੁੱਤ ਦਿੱਤੇ ਆਪਾਂ ਨੂੰ, ਮਹਾਰਾਜ ਨੇ ਹੈ ਨਾ ਸਭ ਕੁਛ ਹੀ ਦਿੱਤਾ ਪਰਮਾਤਮਾ ਨੇ, ਸ਼ੁਕਰ ਕਰਦੇ ਹਾਂ ਆਪਾਂ ਉਹਦਾ, ਠੀਕ ਹੈ ਨਾ।
ਜੀ ਹਾਂਜੀ ਜੀ ਜੀ।
ਦੋ ਵਕਤ ਦੀ ਆਪਾਂ ਰੋਟੀ ਮਜ਼ਦੂਰੀ ਕਰਕੇ ਖਾਂਦੇ ਹਾਂ ਨਾ।
ਜਾਂ ਜਾਂਦੇ ਜਾਂਦੇ ਡਿਊਟ ਇੱਕ ਜ਼ਰੂਰ ਸੁਣਾ ਦਿਓ ਜੀ, ਜਾਂਦੇ ਜਾਂਦੇ।
ਡਿਊਟ ਅਮਰ ਸਿੰਘ ਦਾ ਜੀ।
ਹਾਂਜੀ, ਅਮਰ ਸਿੰਘ ਚਮਕੀਲਾ ਦਾ ਜੀ।
ਵੱਡਿਆਂ ਘਰਾਂ ਦੀਆਂ ਉੱਚੀਆਂ ਹਵੇਲੀਆਂ ਤੈਂ ਕਿ ਪਵਾਲ ਹੀ ਛਨਵੇ, ਵੱਡਿਆਂ ਘਰਾਂ ਦੀਆਂ ਉੱਚੀਆਂ ਹਵੇਲੀਆਂ ਤੈਂ ਕਿ ਪਵਾਲ ਹੀ ਛਨਵੇ।
ਆਹ ਕਿਆ ਬਾਤ,
ਕਾਲੀ ਸੂਪ ਦਾ ਘੱਗਰਾ ਸਵਾਂ ਦੇ, ਹੋ ਜਾ ਹੋਗੀ ਤਨ ਤਨ ਵੇ, ਜੀਜਾ ਲੱਕ ਮਿਣ ਲੈ ਹੱਗੜ ਵੇ ਵਰਗੀ ਰਨ ਵੇ, ਜੀਜਾ ਲੱਕ ਮਿਣ ਲੈ।
ਹਾਏ ਉੱਚੇ ਟਿੱਬੇ ਤੇ ਤਾਣਾ ਤਣਦੀ ਏ, ਤਾਣਾ ਠੀਕ ਨਾ ਪਾਉਂਦੀ।
ਆਹ
ਹਾਏ ਉੱਚੇ ਟਿੱਬੇ ਤੇ ਤਾਣਾ ਤਣਦੀ ਏ, ਤਾਣਾ ਠੀਕ ਨਾ ਪਾਉਂਦੀ। ਅੱਜ ਸਾਰਾ ਪਿੰਡ ਤੈਨੂੰ ਟਿੱਚਰਾਂ ਕਰਦਾ, ਹਾਏ ਕਿਉਂ ਬੂਹੇ ਵਿੱਚ ਨਹਾਉਂਦੀ ਨੀ, ਉੱਡ ਜਾ ਕਬੂਤਰੀਏ। ਹਾਏ ਡਰ ਕਾਵਾਂ ਦੀ ਆਉਂਦੀ ਨੀ, ਉੱਡ ਜਾ ਕਬੂਤਰੀਏ।
ਕਿਆ ਬਾਤ ਹੈ ਜੀ, ਬਹੁਤ ਪਿਆਰੀ ਆਵਾਜ਼ ਹੈ, ਬਹੁਤ ਪਿਆਰਾ ਅੰਦਾਜ਼। ਬਾਈ ਕੋਲ ਨਾ ਟਾਈਮ ਥੋੜਾ ਜਿਹਾ ਘੱਟ ਸੀ ਦੋਸਤੋ, ਕਿਉਂਕਿ ਕੋਈ ਪ੍ਰੋਗਰਾਮਾਂ ਦੇ ਉੱਪਰ ਵੀ ਗਾਉਣ ਦਾ ਮੌਕਾ ਮਿਲਦਾ ਹੈ ਤਾਂ ਉੱਥੇ ਜਿਹੜਾ ਹੈ ਕੋਸ਼ਿਸ਼ ਹੁੰਦੀ ਹੈ ਵੀ ਕੋਈ ਸੰਗਤ ਦੇ ਵੱਲੋਂ ਕੋਈ ਮਾਣ ਸਤਿਕਾਰ ਹੋ ਜੇ, ਕਿਉਂਕਿ ਬਾਈ ਮਜ਼ਦੂਰੀ ਕਰਦਾ ਹੈ, ਘਰ ਦੇ ਹਾਲਾਤ ਜਿਹੜੇ ਨੇ ਉਹ ਵੀ ਤਰਸਯੋਗ ਨੇ। ਤੁਸੀਂ ਜ਼ਰੂਰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਜੇਕਰ ਕਿਸੇ ਪ੍ਰਕਾਰ ਦੀ ਇਸ ਵੀਰ ਦੀ ਸਹਾਇਤਾ ਨਹੀਂ ਕਰ ਸਕਦੇ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ। ਸਮਾਂ ਬਹੁਤ ਘੱਟ ਸੀਗਾ, ਅਸੀਂ ਬੜੇ ਜ਼ੋਰ ਦੇ ਨਾਲ ਸਮਾਂ ਜਿਹੜਾ ਬਾਈ ਦੇ ਕੋਲੋਂ ਲਿਆ ਹੈ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਸੁੱਖ ਦੇ ਨਾਲ ਮੈਂ ਦਲਜੀਤ ਸਿੰਘ, punjab aab tak news, ਤਰਨਤਾਰਨ।